ਤੂੰ ਆ ਫੜ, ਉਹ ਦੂਈ ਕਿੱਥੇ ਆ? ਖੋਲ ਥੈਲਾ ਪੜਾ ਜਿਹਾ, ਮੈਨੂੰ ਦੇਈਂ। ਇਹ IPL ਵਾਲਿਆਂ ਦਾ।
IPL का हैगा ये जी?
ਬ੍ਰਾਂਡ ਹੈ ਇਹ, ਬਾਇਓ ਚ ਹੈ, ਕੋਈ ਉਹਦੇ ਚ ਨਹੀਂ ਹੈਗਾ, ਕੈਮੀਕਲ ਨਹੀਂ ਹੈਗਾ।
ਮਤਲਬ ਵਧੀਆ ਚੀਜ਼ ਹੈ।
ਕੈਮੀਕਲ ਤੋਂ ਵਿਦਆਊਟ ਹੈ।
IPL ਹੈ।
ਯਾ।
ਇਹ ਕਿੰਨਵਾਂ ਰੇਹ ਪਾਉਣ ਲੱਗੇ ਬਾਈ ਆਪਾਂ?
ਲਾਸਟ ਰੇਹ ਆ।
ਅੱਛਾ, ਲਾਸਟ ਰੇਹ ਹੈ।
ਇਹ ਪਾ ਦੇ ਦੋ, ਠੀਕ ਹੈ। ਇੱਕ
आटा भी ला लियो इसमें से।
ਰੀਜੈਂਟ। ਇੱਕ ਪਾਉਣੀ ਆਪਾਂ ਨੇ ਇਹ ਪੈਕਟ।
ਇਹ ਕਾਹਦੇ ਵਾਸਤੇ ਹੈ ਬਾਈ?
ਇਹ ਫੰਗੀਸਾਈਡ ਹੈ ਬਾਈ।
ਓਕੇ।
ਜੜ੍ਹਾਂ ਦੀ ਗਰੋਥ ਵਾਸਤੇ। ਆ ਖੋਲ ਕੇ ਪਾ ਦੇ।
बैठ के हम अथी कऽ के बुरावत रहा।
ਬਾਈ, ਕਿਸੇ ਵੀ ਵੀਰ ਭਰਾ ਨੇ ਮਤਲਬ ਕੋਈ ਦਵਾਈ ਵੀ ਲੈਣੀ ਆਪਣੇ ਖੇਤਾਂ ਵਾਸਤੇ, ਇਹ ਆਪਣੀ ਦੁਕਾਨ ਹੈ ਆਨੰਦਪੁਰ ਕਲੋੜ ਰੋਡ ਤੇ, BS agro. ਠੀਕ ਹੈ ਮੇਰਾ ਵੀਰ ਭਰਾ। ਠੀਕ ਹੈ ਜੀ। ਇਹ ਐਕਸਪੀਰੀਅੰਸ ਹੁੰਦਾ ਜੱਟ ਭਾਈ ਨੂੰ, ਇਹ ਕਿਹੜੀ ਦਵਾਈ ਕਿੱਥੇ ਪੈਣੀ ਹੈ। ਹਾਂ, ਇਹ ਆਪਣੀ BS agro ਤੋਂ ਮਤਲਬ ਦਵਾਈ ਲੈ
ਡੇਢ ਥੈਲੀ ਇਹ ਪਾ ਲਈ, ਡੂਢ ਉਹ ਪਾ ਲਈ, ਠੀਕ ਹੈ। ਡੇਢ ਡੇਢ ਆਹ ਪੈਕਟ।
दो पाना है, दो इसमें से पाना है।
ਹੈਂ? ਡੇਢ ਇਹ, ਡੇਢ ਉਹ। ਤੁਹਾਡੀ ਹੈਗੀ ਆ, ਇੱਕ ਪਾ ਲਈ। 1 ਕਿੱਲੇ ਦਾ ਹੋ ਜਾਊਗਾ, 1.5 ਕਿੱਲੇ ਦਾ, ਆਹ 1.5 ਕਿੱਲੇ ਦਾ, ਠੀਕ ਹੈ ਨਾ?
ओ भजन भाई, झोली दा।
ਫੰਗੀਸਾਈਡ ਜ਼ਰੂਰ ਪਾ ਲਈ ਨਾਲ, ਆਹ ਡੇਢ ਡੇਢ ਥੈਲੀ, ਠੀਕ ਹੈ। ਇਹਨੂੰ ਭਰ ਕੇ ਤੂੰ ਲੈ ਜੀਂ ਨਾਲ। ਉੱਪਰ ਕਰ ਲਾ, ਹੋਰ ਰਲਾ।
ਤੇ ਇਹਦੇ ਮੱਕੀ ਵੱਧ ਰੱਖ। ਹਾਂ, ਕਿਉਂਕਿ ਹਵਾ ਚੱਲਦੀ ਹੈ।
ਬਾਈ, ਐਡੀ ਚੌੜੀ ਵੱਟ ਤੇ ਵੈਸੇ ਛੱਡਣੀ ਚਾਹੀਦੀ ਹੈ, ਬੰਦਾ ਤੁਰ ਸਕਦਾ ਹੈ। ਇਹ ਕਹਿਣ ਦਾ ਮਤਲਬ ਸਾਈਕਲ ਲੈ ਕੇ ਵੀ ਲੰਘ ਜਾਵੇ, ਮੋਟਰਸਾਈਕਲ ਲੈ ਕੇ ਵੀ ਲੰਘ ਜਾਵੇ। ਠੀਕ ਹੈ ਜੀ। ਇਹ ਮਤਲਬ ਸੌਖਾ ਰਹਿੰਦਾ ਬੰਦਾ ਤੁਰਨਾ, ਰੇਹ ਰੂ ਪਾਉਣਾ, ਬੰਦੇ ਨੇ ਪਾਣੀ ਦੇਖਣਾ। ਇਹ ਮਤਲਬ ਐਡੀ ਤੇ ਵੱਟ ਚਾਹੀਦੀ ਹੈ ਵੈਸੇ। ਬਾਈ, ਅੱਜ ਲਾਸਟ ਰੇਹ ਹੈ ਆਪਣੀ ਜੀਰੀ ਨੂੰ, ਤੇ ਅੱਜ ਲਾਸਟ ਰੇਹ ਪਾ ਦੇਣਾ ਆਪਾਂ ਨੇ। ਠੀਕ ਹੈ, ਜੀਰੀ ਆਪਣੀ ਬਹੁਤ ਸੋਹਣੀ ਹੋਈ ਹੋਈ ਹੈ। ਬਾਈ, ਐਡੀ ਚੌੜੀਆਂ ਵੱਟਾਂ ਰੱਖਿਆ ਕਰੋ, ਪਤਾ ਕੀ ਹੈ, ਇੱਕ ਤੇ ਸੱਪ ਸਰਿੰਡੇ ਤੋਂ ਪਤਾ ਲੱਗ ਜਾਂਦਾ ਹੈ। ਇੱਕ ਕੱਲ੍ਹ ਯਾਰ ਆਪਣੇ ਭਰਾ ਦੇ ਆ ਸੱਟ ਲੱਗ ਗਈ ਸੀ, ਉਹਨੂੰ ਵੀ ਮੈਂ ਮਿਲ ਕੇ ਆਉਂਦਾ। ਠੀਕ ਹੈ ਜੀ। ਤੇ ਕੱਲ੍ਹ ਅਚਾਰ ਪਾਉਂਦੇ ਪਾਉਂਦੇ ਉਹਦੇ ਸੱਟ ਲੱਗ ਗਈ ਸੀ, ਉਹ ਵੀ ਤੁਹਾਨੂੰ ਦਿਖਾਉਂਦੇ ਆ।
है मोबाइल।
अच्छा, पिन टूट गया? कैसे?
बैटरी वाला पिन।
नहीं, कैसे टूट गया?
ਠੀਕ ਕਰਾਉਣਾ।
ਅੱਛਾ, ਠੀਕ ਕਰਾਉਣਾ ਹੈ।
ਯੈਸ।
ਤੂੰ ਕਹਿੰਦਾ ਕੱਲ੍ਹ ਅਚਾਰ ਪਾਉਂਦੇ ਦੇ ਸੱਟ ਲੱਗ ਗਈ ਯਾਰ। ਪ੍ਰਭੂ, ਇਹ ਸੱਟ ਕਿਵੇਂ ਲੱਗੀ ਹੈ ਯਾਰ?
ਸੱਟ ਕੱਲ੍ਹ ਵੀਰ ਜੀ ਅਚਾਰ ਪਾ ਰਹੇ ਸੀ ਤੇ ਸ਼ਾਫਟ ਗਈ ਖੁੱਲ੍ਹ। ਤੇ ਸ਼ਾਫਟ ਖੁੱਲ੍ਹ ਗਈ, ਪਹਿਲਾਂ ਤਾਂ ਵੱਜੀ ਹੱਥ ਤੇ, ਹੈਗਾ ਸੀ ਹਾਈ ਫਾਈਵ।
ਹਾਂ।
ਮੈਂ ਕਿਹਾ ਚੱਲ ਉਹਨੂੰ ਪਤਾ ਨਹੀਂ ਲੱਗਿਆ। ਕਹਿੰਦਾ ਮੈਨੂੰ ਪਤਾ ਲੱਗ ਗਿਆ। ਮੈਂ ਫਿਰ ਪਤਾ ਲੱਗ ਗਿਆ, ਰੋਕ ਲੈਂਦਾ। ਮੈਂ ਪਾਉਣ ਲੱਗਾ, ਉਹਨੇ ਕਲੱਚ ਤੋਂ ਚੱਕਿਆ ਪੈਰ ਵੀਰ ਜੀ। ਪਹਿਲਾਂ ਤਾਂ ਵੱਜੀ ਹੱਥ ਤੇ, ਫਿਰ ਵੱਜੀ ਹੱਥ ਤੇ ਵੱਜੀ।
ਹੱਥ ਵੀ ਬਾਈ ਕਾਫੀ ਸੁੱਜਿਆ ਹੋਇਆ, ਦੇਖੋ। ਕਾਫੀ ਸੁੱਜਿਆ ਹੋਇਆ ਹੱਥ।
ਵੱਜੀ ਆ ਇੱਥੇ। ਹਾਂ।
ਇਹ ਮਤਲਬ ਉਰੇ ਕਿੰਨੇ ਟਾਂਕੇ ਲੱਗੇ ਨੇ?
ਤਿੰਨ।
ਤਿੰਨ ਟਾਂਕੇ ਲੱਗੇ ਹੋਏ ਨੇ।
ਹਾਂ। ਬਾਕੀ
ਬਾਈ, ਧਿਆਨ ਨਾਲ ਕੰਮ ਕਰਿਆ ਕਰੋ, ਜਿਹੜੇ ਵੀਰ ਭਰਾ ਨੇ ਕਰਨਾ ਹੁੰਦਾ।
ਹਾਂ।
ਠੀਕ ਹੈ ਜੀ।
ਸ਼ਾਫਟ ਦਾ ਧਿਆਨ ਰੱਖਿਆ ਕਰੋ।
ਤੇ ਸ਼ਾਫਟਾਂ ਵਗੈਰਾ ਦਾ ਧਿਆਨ ਨਾਲ ਦੇਖਿਆ। ਚਲੋ ਮਿਲਦੇ ਆਂ। ਇਹ ਵੀ ਬਹੁਤ ਤਗੜੀ ਜੰਗ ਲੜ ਰਹੇ ਆ ਜ਼ਿੰਦਗੀ ਦੀ। ਇਹ ਨਹੀਂ ਪਤਾ ਕਿਹੜੀ ਲੜ ਰਹੇ ਨੇ, ਉਹ ਲੜ ਰਹੇ ਨੇ।
ਉੱਪਰ
ਆਹ ਤਿੰਨਾਂ ਖੱਤੀਆਂ 'ਚ।
ਇਹ ਆ ਰੇ ਆਓ ਤੇ ਆ ਪਾਉਣਾ।
ਆਹ ਵਿੱਚ ਸਾਰਾ ਹੀ ਆ। ਚਾਹ ਉਹ ਥੈਲਾ ਪਟਿਆ, ਉਹ ਪਾ ਲਿਓ ਸਾਰੇ।
ਆ ਪਾ ਲਾਂਗੇ। ਇਹ ਜਾਣੀ ਛੱਡਣਾ। ਆਹ ਡੇਢ ਥੈਲਾ ਛੱਡ ਦੇ।
ਪਹਿਲਾਂ ਜੀਰੀ ਕਿਆ ਕਹਿੰਦੇ। ਅੰਤਰ ਜਿਹਾ ਇਹਨੂੰ ਵੱਢ ਕੇ ਜਿਹੜਾ ਹੇਠਾਂ ਕੱਖ ਕੁਆੜ ਜਾ, ਉਹਨੂੰ ਸਾਰਿਆਂ ਨੂੰ ਸਪਰੇਅ ਮਾਰ ਦਿਓ। ਮੂਹਰੇ ਮੂਹਰੇ ਤੇ ਜਿਹੜੀ ਵਿੱਚ ਨੂੰ ਕੱਖ ਗਿਆ, ਉਹਨੂੰ ਬਾਅਦ ਦਾਤੀ ਮਾਰ ਕੇ ਨਾਲ ਦੀਆਂ ਰਾਉਂਡ ਅਪ ਮਾਰ ਦਿਓ ਬਸ। ਪੰਪ ਲੈ ਕੇ ਇੱਕ ਬੰਦਾ ਪੰਪ ਪਾ ਲਓ ਪਿੱਛੇ, ਇੱਕ ਬੰਦਾ ਦਾਤੀ ਫੜ ਲਓ ਮੂਹਰੇ।
ਇਹ ਰੇਹ ਦੀਆਂ ਚੱਲ ਰਹੀਆਂ ਹੋਈਆਂ ਤਿਆਰੀਆਂ। ਇਹ ਅੱਜ ਰੇਹ ਪਾਉਣ ਲੱਗੇ ਸੀ।
ਇਹ ਮਤਲਬ ਇਹ ਡੂੰਘੇ ਖੇਤ ਨੇ ਯਾਰ। ਇੱਥੇ ਆ ਜਦੋਂ ਇੱਧਰ ਤੋਂ ਬਾਰਿਸ਼ ਆਉਂਦੀ ਹੈ, ਮਤਲਬ ਮੀਂਹ ਪੈਂਦਾ ਤਾਂ ਕਾਫੀ ਭਰ ਜਾਂਦਾ ਹੈ।
ਇਹ ਕਾਰਵਾਈ ਹੋਈ ਹੋਈ ਆ ਉਹ ਬੱਤਖਾਂ ਦੀ।
ਕਿਹੜੀਆਂ ਦੀ?
ਆਹ ਜਿਹੜੀਆਂ ਬੱਤਖਾਂ ਜੀ ਨਹੀਂ ਫਿਰਦੀਆਂ?
ਹਾਂਜੀ।
ਆਹ ਲਾਲ ਨੀਲੀਆਂ ਨੀਲੀਆਂ ਜਿਹੀਆਂ। ਆਹ ਸਾਰੀ ਜੀਰੀਆਂ ਟੋਭੇ ਕਰਕੇ ਸਾਰੀਆਂ ਸਾਰੀਆਂ, ਆਹ ਜੀਰੀ ਸਾਰੀ ਵੱਢ ਵੱਢ ਖਾ ਗਈਆਂ ਵਿੱਚੋਂ। ਸਿੱਧੀ ਕਰਤੀ ਆ।
ਕਾਫੀ ਸਿੱਧੀ ਹੋ ਗਈ ਆ ਬਾਈ।
ਛੱਡਦੀਆਂ ਨਹੀਂ ਉਹ, ਤਿੰਨ ਵਾਰ ਡੱਕੇ ਲਵਾ ਲਏ। ਆਹ ਨੀਲੀਆਂ ਨੀਲੀਆਂ ਜਿਹੀਆਂ ਫਿਰਦੀਆਂ, ਇੱਥੇ ਤੁਹਾਨੂੰ ਦਿਖਾ ਦਿੰਦਾ।
ਇਹ ਬਾਈ ਬੱਤਖਾਂ ਦਾ ਕਾਰਨ ਹੈ ਆ ਜਿਹੜੀ ਛਿੱਦੀ ਛਿੱਦੀ ਜੀਰੀ ਹੋਈ ਹੋਈ ਆ।
ਹਾਂਜੀ।
ਮਤਲਬ ਡੱਕਿਆਂ ਨੂੰ ਤੋੜ ਤੋੜ ਸਿੱਟੀ ਜਾਂਦੀਆਂ ਨੇ ਤੇ ਜੜ੍ਹੋਂ ਹੀ ਖਿੱਚਦੀਆਂ ਨੇ। ਆਹ ਲਾਗ ਆ ਸਾਡੇ ਟੋਭਾ ਹੈ ਆਹਾ, ਤੇ ਉਹਦੇ ਕਾਰਨ ਮਤਲਬ ਜਿਹਨੂੰ ਬੱਤਖ ਕਹਿ ਦਿੰਦੇ ਆ, ਉਹਨੇ ਦੇਖ ਲਓ ਕਿੰਨੀ ਛਿੱਦੀ ਛਿੱਦੀ ਕੀਤੀ ਪਈ ਆ। ਦੇਖੋ ਡੱਕੇ। ਸਾਡੇ ਗੋਪਾਲ ਵੀਰ ਜੀ ਵੀ ਪਹੁੰਚੇ ਹੋਏ ਨੇ ਰੇਹ ਪਵਾਉਣ। ਤੇ ਅੱਜ ਬਾਬੇ ਦੀ ਕਿਰਪਾ ਨਾਲ ਧੁੱਪ ਵੀ ਚੰਗੀ ਹੋਈ ਚੜ੍ਹੀ ਹੋਈ ਹੈ।
ਪਰਲੇ ਪਾਸੇ ਪਾਉਣਾ। ਕਿਹੜੇ ਚ? ਉਹ ਥੱਲੇ ਕਿੱਲੇ ਚ। ਇਹ ਚੋਂ ਲੈ ਗਿਆ ਹੁਣ?
ਨਾ, ਨਾ।
ਜਿਹੜਾ ਪਹਿਲਾਂ ਹੀ ਪਿਆ ਤਾ।
ਉਹ ਪਹਿਲੇ ਵਾਲੇ। 10 ਦਾਣੇਦਾਰ ਪਵਾ ਰਹੇ। ਉਹਦੇ ਚ ਰਹਿੰਦੀ ਹੈ ਨਾ।
ਉਹ ਆਈਪੀਐਲ ਦੀ ਹੈ, ਐਤਕੀ ਦਾਣੇ ਚ ਆ ਗਈ। ਹੈਗੀ ਤਾਂ ਮੇਨ ਸੇਮ ਹੀ ਆ। ਉਹ ਧੂੜਾ ਹੁੰਦਾ, ਪਾਉਣੀ ਔਖੀ ਆ ਥੋੜ੍ਹੀ ਜਿਹੀ, ਮਿਰਚਾਂ ਨਾਲ ਲੜਦੀਆਂ। ਇਹ ਦਾਣੇਦਾਰ ਆ, ਪਾਉਣੀ ਸੌਖੀ ਆ।
ਹਾਂ।
ਹੈ ਤਾਂ ਸੇਮ 60% ਇਹ ਵੀ।
ਅੱਛਾ, 60%।
ਸੇਮ IPL ਦੀ ਹੈ। ਉਧਰ ਉਹ ਡੱਬਰ ਚ ਬੜੀਆਂ ਗੱਭੇ ਪੱਕੀ ਵੱਢਦੇ, ਗੱਭੇ ਗੱਭੇ ਨਾਲ ਨਾਲ ਇੱਕ ਇੱਕ ਬੂਟਾ ਸਿਰ ਤੱਕ ਆ ਗਈਆਂ।
ਇਹ ਮਤਲਬ ਮਗਰ ਜਿਹੜੀ ਆਪਾਂ ਬੱਤਖਾਂ ਕਹਿ ਦਿੰਦੇ ਨੇ, ਇਹ ਕਾਫੀ ਨੁਕਸਾਨ ਕਰਦੀਆਂ ਯਾਰ। ਆਹ ਸਾਡੇ ਬਾਈ ਦੀਆਂ ਜੀਰੀ ਕਾਫੀ ਨੁਕਸਾਨ ਕਰਤੀਆਂ ਕਿ ਮਤਲਬ ਬੂਟੇ ਖਾ ਗਈਆਂ। ਜਦੋਂ ਜੀਰੀ ਲੱਗਦੀ ਹੁੰਦੀ ਆ, ਉਸੇ ਟਾਈਮ ਤੋੜ ਤੋੜ ਕੇ ਸਿੱਟੀ ਜਾਂਦੀਆਂ ਨੇ ਬੂਟੇ ਨੂੰ। ਆਹ ਦੇਖੋ ਕਿੰਨਾ ਨੁਕਸਾਨ ਕੀਤਾ ਹੋਇਆ। ਇਹ ਕਾਫੀ ਨੁਕਸਾਨ ਹੋਇਆ, ਨੁਕਸਾਨ। ਬਾਈ ਸਾਡਾ ਵੀਰ ਕਹਿੰਦਾ, ਗੋਪਾਲ ਸਿੰਘ ਸੋਈ, ਇਹ ਜਨਰੇਟਰ ਪਵਾ ਦਿਓ। ਜਨਰੇਟਰ ਕੀ ਪਾਣੀ ਲਾਉਣਾ ਵੀਰ? ਅੱਛਾ, ਹਜੇ ਪੱਟੀ ਨਹੀਂ ਗਈ। ਮਤਲਬ ਕਿੰਨੀ ਜੀ ਰਹਿ ਗਈ ਆਪਣੀ ਜੀਰੀ ਲੱਗਣ ਨੂੰ? ਟਰੈਕਟਰ ਹੀ ਕਰਨਾ ਪੈਣਾ ਵੀਰ। ਹੈਂ, ਇਹ ਗੱਡੀ ਕਰਨੀ ਆ ਕਿਵੇਂ? ਹਾਂ, ਸੌਖਾ ਮਤਲਬ ਨਿਕਲ ਜੂਗਾ, ਸੌਖਾ ਪੈ ਜੂ ਜਨਰੇਟਰ। ਸਾਡੇ ਵੀਰ ਨੂੰ ਚਲੋ ਟਰੈਕਟਰ ਤੇ ਆਉਂਦਾ ਹੈ, ਪਰ ਗੱਡੀ ਉਰੇ ਕਿਸੇ ਨੂੰ ਵੀ ਨਹੀਂ ਆਉਂਦੀ, ਨਾ ਮੈਨੂੰ ਆਉਂਦੀ ਹੈ, ਨਾ ਸਾਡੇ ਗੋਪਾਲ ਵੀਰ ਨੂੰ ਆਉਂਦੀ ਹੈ। ਹੁਣ ਫੋਨ ਕਰ ਰਹੇ ਆ ਆਪਣੇ ਬਾਈ ਜਿੰਦਰੇ ਨੂੰ ਤੇ ਬਾਈ ਆ ਕੇ ਗੱਡੀ ਸਾਈਡ ਤੇ ਕਰੋ। ਬਾਈ ਗੱਡੀ ਸਿੱਖਣੀ ਬਹੁਤ ਜ਼ਰੂਰੀ ਹੈ, ਠੀਕ ਹੈ। ਜ਼ਰੂਰੀ ਇਹ ਵੀ ਨਹੀਂ ਹੈਗਾ ਟਰੈਕਟਰ ਤੇ ਹੀ ਲੱਗੇ ਰਹੋ, ਗੱਡੀ ਵੀ ਸਿੱਖੋ। ਹੁਣ ਅਸੀਂ ਸੋਚਾਂ 'ਚ ਪੈ ਗਏ ਦੋਨੇ ਭਰਾ, ਇੱਕ ਫੋਨ ਕਰੀਏ ਤੇ ਕਰੀਏ ਕਿਹਨੂੰ, ਇਹ ਜਿਹੜਾ ਗੱਡੀ ਸਾਈਡ ਤੇ ਕਰ ਦੇਵੇ। ਉਹ ਤਾਂ ਨਾ ਤਾਂ ਮੇਰੇ ਵੀਰ ਨੂੰ ਆਉਂਦੀ ਹੈ ਗੱਡੀ, ਉਹ ਵੀ ਟਰੈਕਟਰ ਦਾ ਹੀ ਡਰਾਈਵਰ ਹੈ। ਬਾਈ ਜਨਰੇਟਰ ਪਵਾਤਾ।